ਨੇ। ਉਧਰ ਜਸਵੀਰ ਸਿੰਘ ਜੀ ਸਰਪੰਚ, ਕਿਤੇ ਗੁਰਮੁਖ ਸਿੰਘ ਜੀ ਸਾਬਕਾ ਸਰਪੰਚ। ਮੈਂ ਬੇਨਤੀ ਕਰਦਾ ਹਰਦੀਪ।
ਲਓ ਇਧਰਲੇ ਪਾਸੇ ਕਹਿੰਦੇ ਗੋਲੂ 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 ਗੋਲੂ, ਉਹ ਫੜਿਆ ਗਿਆ ਗੋਲੂ, ਉਹ ਫੜਿਆ ਗਿਆ ਗੋਲੂ, ਉਹ ਫੜਿਆ ਗਿਆ ਗੋਲੂ। ਕਹਿੰਦੇ ਤੂੰ ਕੱਢੀ ਭਾਈਆਂ ਦੀ ਗਾਲ ਤੇ ਮੈਂ ਸੱਸ ਗੋਡਿਆਂ ਥੱਲੇ ਕਰ ਲਈ। ਅੱਜ ਅੱਜ ਕਹਿੰਦੇ ਵੱਡਾ ਮੈਚ ਚੱਲ ਰਿਹਾ, ਗੱਲਾਂ ਹੁੰਦੀਆਂ ਲਾਹੌਰ ਵਿੱਚ ਸਾਰੇ ਲੱਦੀ ਨੇ ਕਹਿੰਦੇ।
ਦੀ ਗੱਲ।
ਲਓ ਰਮਨ ਘੁੱਲਾ ਗਾਂਧਰਾਂ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਘੁੱਲਾ ਗਾਂਧਰਾਂ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਖਿਡਾਰੀ ਨੇ, ਚਾਰਾਂ ਵਿੱਚੋਂ ਵੇਖਦੇ ਕਿ ਕੌਣ ਗੱਭਰੂ ਬੱਲੇ ਬੱਲੇ ਕਰਵਾਵੇਗਾ। ਤਨਵੀਰ ਹੈ ਨੌਜਵਾਨ, ਵੇਖਦੇ ਕਿ ਨਾਲ ਸ਼ਰਮਾ ਮਾਖੇ ਵਾਲੀਆ। ਆਓ ਵੇਖਦੇ ਅਮਨਾ ਭਾਣੋ ਲੰਗੇ ਵਾਲਾ, ਕੌਣ ਗੱਭਰੂ ਬੱਲੇ ਬੱਲੇ ਕਰਵਾਵੇਗਾ। ਘੁੱਲੇ ਦੀ ਪੈਂਦੀ ਹੋਈ ਰੇਡ ਤੇ ਇਹ ਆ ਸ਼ਰਮਾ ਮਾਖੇਵਾਲ ਦੀ ਧਰਤੀ ਦਾ। ਇਸ ਵੇਲੇ ਲਾ ਤਕੜਾ ਜੱਫਾ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਇਹ ਆ ਸੌਰਵ ਸ਼ਾਹਪੁਰੀਆ ਮਹਿ ਦੇ ਮਹਿਦਪੁਰ ਦੇ ਕਬੱਡੀ ਕੱਪ ਤੇ ਆ ਮੁੰਡੇ ਦਾ ਮੋਟਰਸਾਈਕਲ ਦੇ ਨਾਲ ਦਮਨ ਮੱਟੂ ਕਬੱਡੀ ਖਿਡਾਰੀ ਵੱਲੋਂ ਜਿਹੜਾ ਮੋਟਰਸਾਈਕਲ ਦੇ ਨਾਲ ਜਿਹੜਾ ਸਨਮਾਨ ਕੀਤਾ ਗਿਆ ਹੈ। ਸੌਰਵ ਸ਼ਾਹਪੁਰੀਆ ਕਬੱਡੀ ਪਾ ਰਿਹਾ ਹੈ। ਚਾਰ ਖਿਡਾਰੀ ਨੇ, ਚਾਰਾਂ ਵਿੱਚੋਂ ਵੇਖਦੇ ਹਾਂ ਕਿ ਨੌਜਵਾਨ ਗੱਭਰੂ ਕਰਦਾ ਹੋਇਆ ਕਮਾਲ। ਲਓ ਇਧਰਲੇ ਪਾਸੇ ਇਹ ਆ ਸ਼ਰਮਾ ਮਾਖੇਵਾਲ ਦੀ ਧਰਤੀ ਹੈ, ਸ਼ਰਮਾ ਮਾਖੇ ਵਾਲੀਆ।
ਤੇ ਨਾਲ ਰਾਜਕੁਮਾਰ ਜੀ, ਰਾਜੂ ਭਾਜੀ ਅਮਰੀਕਾ ਦੇ ਵਿੱਚ ਗਾਜੀਪੁਰ ਵਾਲਿਆਂ ਦੇ ਕਹਿੰਦੇ ਨਾਮ ਜਿਹੜੇ ਆ ਉਹ ਵੀ ਦੁਨੀਆ ਭਰ ਦੇ ਵਿੱਚ ਗੂੰਜਦੇ ਆ। ਅੱਜ ਉਹਨਾਂ ਭਰਾਵਾਂ ਦਾ ਵੀ ਵੱਡਾ ਸਹਿਯੋਗ ਹੈ। ਹਾਂਜੀ ਹਾਂਜੀ ਬਿਲਕੁਲ ਜੀ, ਇਹ ਮਾਸੀ ਦੇ ਪੁੱਤਰ ਹੈ। ਜਦੋਂ ਗਾਜੀਪੁਰ ਦੇ ਵਿੱਚ ਰੌਣਕਾਂ ਲੱਗਦੀਆਂ, ਬੌਬੀ ਭਾਜੀ ਉੱਥੇ ਵੀ ਪਹੁੰਚਦੇ ਆ। ਸੋ ਮਾਸੀ ਦੇ ਪੁੱਤਰਾਂ ਦੇ ਉੱਪਰ ਬਹੁਤ ਵੱਡਾ ਮਾਣ ਹੈ ਬੌਬੀ ਭਾਜੀ ਨੂੰ। ਸੋ ਇਹ ਮਾਣ ਇਸੇ ਤਰ੍ਹਾਂ ਬਣਿਆ ਰਹੇ, ਇਹ ਪਿਆਰ ਇਸੇ ਤਰ੍ਹਾਂ ਬਣਿਆ ਰਹੇ, ਇਹ ਸਾਡੀਆਂ ਦੁਆਵਾਂ ਨੇ, ਅਰਦਾਸਾਂ ਨੇ। ਤੇ ਉਧਰਲੇ ਪਾਸੇ ਬਗਲ ਭਰੀ ਹੋਈ ਹੈ।
ਏ ਸ਼ਰਮਾ, ਵਾਹ ਉਹ ਸ਼ਰਮਿਆ, ਨਹੀਂ ਉਹ ਰੀਸਾਂ ਤੇਰੀਆਂ।
ਜਾਵੇਗਾ। ਮੋਟਰਸਾਈਕਲ ਦੀ ਸੇਵਾ ਬਲਜੀਤ ਸਿੰਘ ਯੂਕੇ ਸੁਪੁੱਤਰ ਸਰਦਾਰ ਬਲਦੀਪ ਸਿੰਘ ਜੀ ਯੂਕੇ ਸੁਪੁੱਤਰ ਸਰਦਾਰ ਬਲਜੀਤ ਸਿੰਘ ਪਿੰਡ ਫਰਵਾਲਾ ਦੇ ਪਰਿਵਾਰ ਵੱਲੋਂ ਕੀਤੀ ਜਾਵੇਗੀ ਅਤੇ ਦੂਸਰੇ ਮੋਟਰਸਾਈਕਲ ਦੀ ਸੇਵਾ ਤਰਸੇਮ ਲਾਲ ਯੂਐਸਏ ਸੁਪੁੱਤਰ ਮੁੰਸ਼ੀ ਰਾਮ ਪਿੰਡ ਗਾਜੀਪੁਰ ਦੇ ਪਰਿਵਾਰ ਵੱਲੋਂ ਕੀਤੀ ਜਾਵੇਗੀ। ਦਿਲੋਂ ਧੰਨਵਾਦ ਹੈ ਇਹਨਾਂ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੇ ਵੱਲੋਂ ਇਹ ਜਿਹੜੇ ਬੈਸਟ ਜਾਫੀ ਤੇ ਰੇਡਰ ਨੂੰ ਸਨਮਾਨਿਤ ਕੀਤਾ ਜਾਵੇਗਾ।